ਇਹ ਜੀ ਬੇਸਿਕਲੀ ਜਿਹੜੀ ਪੰਜਾਬ ਵਿਜੀਲੈਂਸ ਬਿਊਰੋ ਦੀ ਕਰਪਸ਼ਨ ਦੇ ਅਗੇਂਸਟ ਡਰਾਈਵ ਚੱਲ ਰਹੀ ਹੈ under the able guidance of Chief Director Vigilance Shri Varinder Kumar ji ਤੇ ਪਟਿਆਲਾ ਸਾਡੇ ਵਿਜੀਲੈਂਸ ਰੇਂਜ ਦੇ ਐਸਐਸਪੀ ਸ੍ਰੀ ਜਗਤਪ੍ਰੀਤ ਸਿੰਘ ਜੀ, ਉਹਨਾਂ ਦੀ ਏਬਲ ਗਾਈਡੈਂਸ ਜਿਹੜੀ ਡਰਾਈਵ ਸਾਡੀ ਚੱਲ ਰਹੀ ਹੈ, ਤਾਂ ਉਹਦੇ ਤਹਿਤ ਅਸੀਂ ਜਿਹੜਾ Tehsildar ਤਪਾ ਹੈਗੇ ਹੈ ਸੁਖਚਰਨ ਸਿੰਘ, ਉਹਨਾਂ ਨੂੰ ਜੀ ਅੱਜ ਅਸੀਂ ਰੈੱਡ ਹੈਂਡਡ ਅਰੈਸਟ ਕੀਤਾ while accepting the bribe of 20,000, 20,000 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਅਸੀਂ ਉਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਜੀ। ਇਹ ਸਾਡੇ ਮਦਈ ਸੀਗੇ ਜੀ ਅਮਰੀਕ ਸਿੰਘ ਜੀ, ਤੇ ਉਹਨਾਂ ਦੀ ਦੋਸਤ ਦੀ ਜਿਹੜੀ ਦੀ 2 ਕਨਾਲ 4 ਮਰਲੇ ਦੀ ਰਜਿਸਟਰੀ ਸੀਗੀ, ਉਹ ਆਪਣੀ ਵਾਈਫ ਦੇ ਨਾਂ ਕਰਾ ਰਹੇ ਸੀਗੇ ਤੇ ਨਾਰਮਲ ਰਜਿਸਟਰੀ ਸੀ ਜੀ, ਕੋਈ ਮਤਲਬ ਖਾਮੀ ਨਹੀਂ ਸੀ ਉਹਦੇ 'ਚ। ਤੇ ਉਹ ਰਜਿਸਟਰੀ ਕਰਨ ਦੇ ਜਿਹੜੇ 20,000 ਰੁਪਏ ਉਹਨਾਂ ਦੀ ਡਿਮਾਂਡ ਸੀਗੀ ਤੇ ਇਹਨਾਂ ਤੋਂ ਡਿਮਾਂਡ ਕਰੀ ਅਮਰੀਕ ਸਿੰਘ ਤੋਂ, ਜਿਹੜੇ ਮਦਈ ਹੈ ਆਪਣੇ FIR ਦੇ ਮੁਕੱਦਮੇ ਦੇ, ਤੇ ਉਹਨਾਂ ਨੇ ਹਰਭਜਨ ਸਿੰਘ ਨੂੰ ਆਪਣੇ ਦੋਸਤ ਨੂੰ ਦੱਸਿਆ। ਉਹ ਕਹਿੰਦੇ ਵੀ ਆਪਾਂ ਫਿਰ ਵਿਜੀਲੈਂਸ ਕੋਲੇ ਚੱਲਦੇ ਹਾਂ, ਤੇ ਉਹਨਾਂ ਨੇ ਸਾਡੇ ਕੋਲੇ ਆ ਕੇ ਜੀ ਇਸ ਦੀ ਕੰਪਲੇਂਟ ਕੀਤੀ ਕਿ ਸਾਡੇ ਤੋਂ 20,000 ਹੈ ਜਿਹੜਾ ਉਹਦੀ ਡਿਮਾਂਡ ਕੀਤੀ ਜਾ ਰਹੀ ਹੈ ਇਲੀਗਲ ਬਰਾਈਬ ਦੀ ਜਿਹੜੀ, ਤੇ ਉਸੇ ਤੇ ਐਕਸ਼ਨ ਲੈਂਦੇ ਹੋਏ ਜੀ ਅਸੀਂ ਅੱਜ ਜਿਹੜਾ ਹੈਗਾ Tehsildar ਤਪਾ ਨੂੰ, ਸੁਖਚਰਨ ਸਿੰਘ ਨੂੰ ਜੀ ਅਰੈਸਟ ਕੀਤਾ ਹੈ red handed. FIR register ਹੋ ਗਈ ਹੈ। ਆਪਾਂ ਜਦੋਂ ਤਫਤੀਸ਼ ਕਰਾਂਗੇ ਤਾਂ ਉਹਦੇ 'ਚ ਆਪਾਂ ਹਨਾ ਉਹਨਾਂ ਦੀ ਕਸਟਡੀ ਵੀ ਲਵਾਂਗੇ, ਮਾਨਯੋਗ ਜਿਹੜੀ ਅਦਾਲਤ ਹੈ ਉਹਨਾਂ ਤੋਂ ਪੁਲਿਸ ਕਸਟਡੀ ਤੇ ਪੁੱਛਗਿੱਛ ਵੀ ਕਰਾਂਗੇ, ਤੇ ਫਰਦਰ ਜੋ ਵੀ ਫਿਰ ਲਿੰਕ ਸਾਹਮਣੇ ਹੋ, ਜੇ ਹੋਰ ਕੋਈ ਬੰਦਾ ਹੁੰਦਾ ਤਾਂ ਆਪਾਂ ਉਹਨਾਂ ਨੂੰ ਵੀ ਨੋਮੀਨੇਟ ਕਰਾਂਗੇ। ਨਹੀਂ ਜੀ, ਐਜ਼ ਸੱਚ ਕੋਈ ਖਾਮੀ ਨਹੀਂ ਸੀ ਰਜਿਸਟਰੀ ਦੇ ਵਿੱਚ ਹੀ, ਫਿਰ ਤਾਂ ਦੇਖੋ ਗੱਲ ਹੀ ਗਲਤ ਹੋ ਜਾਂਦੀ ਹੈ ਨਾ ਜੇ ਗਲਤ ਰਜਿਸਟਰੀ ਕਰਾ ਲਿਆ। ਸਹੀ ਉਹਨਾਂ ਦਾ ਕੰਮ ਸੀਗਾ, ਉਸੇ ਲਈ ਉਹ 20,000।
ਇਹ ਤਹਿਸੀਲਦਾਰਾਂ ਦੇ ਪ੍ਰਧਾਨ ਵੀ ਨੇ ਪੰਜਾਬ ਦੇ ਜੀ?
ਨਹੀਂ, ਮੈਨੂੰ ਜੀ ਇਸ ਚੀਜ਼ ਦੀ ਇਨਫੋਰਮੇਸ਼ਨ ਨਹੀਂ ਹੈਗੀ ਦੇਖੋ ਹੈ ਨਾ ਕਿ ਉਹ ਪ੍ਰਧਾਨ ਹੈਗੇ ਆ ਜਾਂ ਨਹੀਂ ਹੈਗੇ ਐਸੋਸੀਏਸ਼ਨ ਦੇ, ਤੇ ਅਸੀਂ ਤਾਂ ਆਪਣਾ ਕੰਮ ਹੀ ਜਿਹੜਾ ਹੈਗਾ ਜੀ ਉਹ ਹੀ ਕਰਿਆ ਹੈਗਾ ਕਿ ਜੋ।
ਸਰ, ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਤਾ ਸਰ?
ਨਹੀਂ ਜੀ, ਹਜੇ ਬ੍ਰਦਰ ਨਹੀਂ ਕਰਿਆ, ਅਸੀਂ ਕੱਲ ਕਰਾਂਗੇ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼, ਮਾਨਯੋਗ ਕੋਰਟ ਦੇ ਵਿੱਚ।
ਹੋਰ ਕੀ ਕੁਝ ਕਬਜ਼ੇ ਵਿੱਚ ਲਿੱਤਾ, ਕੋਈ ਕੰਪਿਊਟਰ?
ਬਰਾਮਦਗੀ ਕੁਛ ਹੋਈ?
ਬਰਾਮਦਗੀ ਕੀ?
ਬਰਾਮਦਗੀ ਜੀ ਕੇਰਾਂ ਦਾ 20,000 ਇਹੀ ਹੈਗਾ, 20,000 ਜਿਹੜੀ ਅਸੀਂ ਰਿਕਵਰੀ ਕਰੀ ਹੈ ਉਹਨਾਂ ਤੋਂ, ਜਿਹੜਾ ਉਹਨਾਂ ਦੀ ਡਿਮਾਂਡ ਸੀਗੀ ਤੇ ਅਮਰੀਕ ਸਿੰਘ ਤੋਂ ਜਿਹੜੀ, ਤੇ ਫਰਦਰ ਜੋ ਵੀ ਅਗਰ ਹੋਇਆ ਕੁਝ ਤਾਂ ਅਸੀਂ ਜ਼ਰੂਰ ਤੁਹਾਡੇ ਧਿਆਨ 'ਚ।
ਇਹ ਦਫ਼ਤਰ ਦੌਰਾਨ ਹੀ ਫੜਿਆ ਗਿਆ ਜਾਂ ਮਤਲਬ?
ਹਾਂਜੀ, ਅਸੀਂ ਤਹਿਸੀਲ ਤਪਾ 'ਚੋਂ ਫੜਿਆ ਜੀ ਇਹਨਾਂ ਨੂੰ।
ਨੋਟ 5-500 ਦੇ?
ਬਿਲਕੁਲ ਜੀ, ਔਨ ਡਿਊਟੀ ਸੀਗੇ।
ਨੋਟ ਕਿੰਨੇ ਕਿੰਨੇ ਸੀ? 5-500 ਸੀ ਕਿਹੜੇ?
ਹਾਂਜੀ, 5-500 ਦੀ, 5-500।
ਸਰ।